ਮੇਰਾ ਨਾਮ ਪਵਨ ਕੁਮਾਰ ਸੈਣੀ। ਲਾ ਫਾਇਰ ਗੱਡੂ ਸ਼ਹਿਰ ਪਟਿਆਲਾ ਸੂਰੇ ਕੋਈ 8:30-8:30 9 ਦੇ ਕਰੀਬ ਸਾਨੂੰ 9:00 9:00 ਵਜੇ ਦੇ ਕਰੀਬ ਸੂਚਨਾ ਮਿਲੀ ਕਿ ਤਸੀਲ ਪਰਸਬਦਰ ਦੇ ਚੱਗ ਲੱਗੀ ਹੈ। ਤੇ ਮੈਂ ਤੇ ਗੁੱਡੀ ਸਿੰਘ ਡਰਾਈਵਰ ਫਾਇਰ ਗੱਡ ਦਾ ਟੈਂਟਰ ਲੈ ਕੇ ਇੱਥੇ ਪਹੁੰਚ ਗਿਆ ਹਾਂ। ਅੱਗੇ ਦੇਖਿਆ ਕਿ ਰਿਪੋਰਟ ਰੂਮ ਦੇ ਅੰਦਰ ਅੱਗ ਲੱਗੀ ਹੋਈ ਹੈ। ਰਿਪੋਰਟ ਰੂਮ ਵਾਲੇ ਕੰਪਲਿਟ ਕਨਫਰਮ ਨਹੀਂ ਹੈਗਾ ਕਿ ਇਸ ਚੀਜ਼ ਦਾ ਹੈਗਾ ਇਹਨਾਂ ਦੇ ਅਧਿਕਾਰੀਆਂ ਨੂੰ ਪਤਾ ਹੋਏਗਾ। ਆਹ ਦੇਖੋ ਕਿ ਸਾਰਾ ਹੀ ਸੜ ਗਿਆ ਕਿਸ ਕਿਸ ਤਰ੍ਹਾਂ ਈ ਸਾਡੇ ਆਉਣ ਤੋਂ ਪਹਿਲਾਂ ਇਹ ਕੰਮ ਇਦਾਂ ਇਦਾਂ ਲੱਗ ਰਿਹਾ ਕਿ ਇਹ ਰਾਤ ਪਾ ਦੀ ਕੰਮ ਹੋ ਰਿਹਾ ਹੈ ਇਦਾਂ ਲੱਗ ਨਹੀਂ ਰਿਹਾ ਕਿ ਇਹ ਪ੍ਰੈਜ਼ੈਂਟਲੀ ਕੰਮ ਹੋ ਰਿਹਾ ਹੈ ਜਿਵੇਂ ਜਿਸ ਦਾ ਉਹਨਾਂ ਨੇ ਜਲ ਚੁੱਕਾ ਹੋਇਆ ਸਾਰਾ ਘੜ ਜਲ ਗਿਆ ਨੇ ਹਾਂ ਜੀ ਲੱਗਦਾ ਨਹੀਂ ਪੈ ਲੱਗ ਕਿਸ ਤਰ੍ਹਾਂ ਲੱਗ ਗਨੀ ਹੈ ਕੋਈ ਕਰੰਟ ਪਤਾ ਨਹੀਂ ਲੱਗਿਆ ਸਾਡੇ ਤੋਂ ਪਹਿਲਾਂ ਤੋਂ ਮੱਚੀ ਹੋਈ ਸੀ ਰੋਪਾਣ ਗਰੀਬਨ ਖਤਮ ਹੋ ਗਿਆ ਠੀਕ ਸਰ ਜੀ ਸੁੱਤ ਜਿਹੜੀ ਅੱਗ ਲੱਗੀ ਕਿਸ ਚੀਜ਼ ਨੂੰ ਲੱਗੀ ਇਹ ਕੋਈ 2005 ਜਾਂ 2002 ਦੇ ਜਿਹੜਾ ਵੇਸਟੇਜ ਰਿਕਾਰਡ ਹੁੰਦਾ ਨਾ ਇਲੈਕਸ਼ਨ ਦਾ ਤਾਂ ਲਈਏ ਜਾਂ ਕੋਈ ਡਾਕਟਰ ਦਾ ਆਣ ਵਰਤਿਆ ਜੀ ਦੀ ਲੋੜ ਨਹੀਂ ਸਮਝੀ ਜਾਂਦੀ ਉਹ ਸਟਾਕ ਕੀਤਾ ਹੋਇਆ ਸੀ ਕਿ ਕਦੇ ਕੋਈ ਕੋਈ ਫਾਈਲ ਨਾ ਗੁੰਮੀ ਹੋਵੇ ਇਸ ਕਰਕੇ ਸਾਡੇ ਅਫਸਰ ਨੇ ਇਹਨੂੰ ਲੂਨ ਨਹੀਂ ਦਿੱਤਾ ਹੈਗਾ ਤੇ ਇਹ ਸੈਪਰੇਟ ਬਿਆਸ ਹੈਗਾ ਪਤਾ ਨਹੀਂ ਸ਼ਾਰਟ ਸਰਕਟ ਕਰਕੇ ਲੱਗੀ ਆ ਜਾਂ ਕੋਈ ਕੀ ਗਲਵਾ ਹੋਈ ਹੈ ਜੀ ਅਰੇ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗ ਸਕਿਆ ਲੇਕਿਨ ਸਵੇਰੇ ਜਦੋਂ 8:55 ਤੇ ਮੈਂ ਦਫ਼ਤਰ ਆ ਗਿਆ ਅਸਗਾ ਤੇ ਮੈਨੂੰ ਫੋਨ ਗਿਆ ਇਲੈਕਸ਼ਨ ਸੈਲ ਨੂੰ ਕਿ ਇੱਧਰ ਅੱਗ ਲੱਗੀ ਆ ਮੈਂ ਆ ਕੇ ਦੇਖਿਆ ਤੇ ਦਰਵਾਜ਼ਾ ਬੰਦ ਸੀ ਲੇਕਿਨ ਅੰਦਰੋਂ ਤੋਂ ਖੁੱਲ੍ਹਦਾ ਰਿਹਾ ਪਰ ਅੱਗ ਤੇ ਕਾਬੂ ਪਾ ਲਿਆ ਗਿਆ ਅੱਗ ਤੇ ਕਾਬੂ ਪਾ ਲਿਆ ਗਿਆ ਜੋਰ ਕਾਰਡ ਆ ਉਹ ਉਹਨੂੰ ਆਪਾਂ ਇੰਨਾ ਜ਼ਰੂਰੀ ਨਹੀਂ ਕਹਿ ਸਕਦੇ ਕਿ ਬਹੁਤ ਕੋਈ ਪਬਲਿਕ ਦਾ ਜ਼ਰੂਰੀ ਕਾਰਡ ਛੜ ਗਿਆ ਜਾਂ ਦਫ਼ਤਰ ਦਾ ਕੋਈ ਜ਼ਰੂਰੀ ਕਾਰਡ ਛੜ ਗਿਆ ਬੇਸਟ thank